ਮੈਂ ਕਹਿੰਦਾ ਸ਼ਹਿਦ ਖਾਣ ਦਾ ਮਨ ਹੈ, ਦੁੱਧ 'ਚ ਘੋਲ ਕੇ ਸ਼ਹਿਦ ਪੀਓ, ਬਹੁਤ ਗੁੱਡ ਹੈ। ਸ਼ਹਿਦ ਅੰਮ੍ਰਿਤ ਹੈ। ਜੇ ਤੁਹਾਡਾ ਸ਼ਹਿਦ ਪੀਣ ਨੂੰ ਜੀ ਕਰਦਾ, ਉੱਦਾਂ ਸ਼ਹਿਦ ਤੁਸੀਂ ਲੈ ਲਓ, ਬੜਾ ਫਾਇਦਾ ਕਰਦਾ। ਪਰ ਜੇ ਤੁਸੀਂ ਕਹੋ ਵੀ ਨਿੰਬੂ 'ਚ ਸ਼ਹਿਦ, ਉਹ ਤੁਹਾਨੂੰ ਬਹੁਤ ਹੀ ਜ਼ਿਆਦਾ ਤਕਲੀਫ ਦੇਣ ਵਾਲਾ। ਔਰ ਦੂਜੀ ਗੱਲ ਹੋਰ ਸੁਣ ਲਓ ਤੁਸੀਂ, ਜਿਵੇਂ ਹੁਣ ਛੋਟੀ ਜਿਹੀ ਗੱਲ ਕੀਤੀ ਵੀ ਵਾਲ ਲੰਬੇ ਹੋ ਜਾਣ ਫਲਾਣਾ, ਇਹਨਾਂ ਲਈ ਬਹੁਤ ਭ੍ਰਾਂਤੀਆਂ ਨੇ। ਪਰ ਤੁਸੀਂ ਦੇਖੋ ਕਲੌਂਜੀ, ਮੇਥੀ ਤੇ ਆਂਵਲੇ ਦਾ ਪਾਊਡਰ, ਤਿੰਨਾਂ ਨੂੰ ਪੀਸ ਕੇ ਬਰਾਬਰ ਮਾਤਰਾ 'ਚ ਰੱਖ ਲਓ। ਰਾਤ ਨੂੰ ਲੋਹੇ ਦੀ ਕਟੋਰੀ ਦੇ ਵਿੱਚ ਭਿਉਂ ਕੇ ਰੱਖ ਦਿਓ, ਸਵੇਰੇ 2 ਚਮਚੇ ਦਹੀਂ ਪਾਓ, ਉਹਦਾ ਮੈਸ਼ ਜਿਹਾ ਕਰਕੇ ਵਾਲਾਂ 'ਚ ਲਾ ਲਓ। ਤੁਸੀਂ ਮੈਨੂੰ ਮਹੀਨੇ 20 ਦਿਨ 'ਚ ਦੱਸੋਗੇ ਵੀ ਗੋਇਲ ਸਾਹਿਬ ਕਮਾਲ ਹੋ ਗਈ, ਅਸੀਂ ਤਾਂ 20-20 ਹਜ਼ਾਰ ਦੇ, 2-2 ਹਜ਼ਾਰ ਦੇ, 4-4 ਹਜ਼ਾਰ ਦੇ ਤੇਲ ਕਰੀਮਾਂ ਲਾ ਲਏ, ਵਾਲਾਂ ਦਾ ਬਣਿਆ ਕੁਝ ਨਹੀਂ।
ਮੈਨੂੰ ਲੱਗਦਾ ਗੋਇਲ ਸਾਹਿਬ ਐਂ ਕਰਦੇ ਆ।
ਮੇਰਾ ਬਿਲਕੁਲ ਇਹੀ ਨੁਸਖਾ ਹੈ ਜੀ। ਮੈਂ ਅੱਜ ਤੱਕ ਮਤਲਬ 60 ਸਾਲ ਦੀ ਉਮਰ ਤੱਕ ਇਹ ਖੇਤੀ ਸਾਂਭ ਕੇ ਰੱਖੀ ਹੋਈ ਆ। ਮੇਰਾ ਇਹੀ ਰਾਜ ਹੈ ਕਿ ਮੈਂ ਅੱਜ ਤੱਕ ਨਾ ਇਹਨਾਂ ਨੂੰ ਕਦੇ ਡਾਈ ਕੀਤਾ, ਨਾ ਕਦੇ ਇਹਨਾਂ ਤੇ ਕੋਈ ਤੇਲ ਐਸਾ ਵੈਸਾ ਲਾਇਆ। ਸਰੋਂ ਦਾ ਤੇਲ ਲੱਗਦਾ ਤੇ ਮੇਰੀ ਘਰ ਵਾਲੀ ਬਹੁਤ ਸਿਆਣੀ ਆ, ਮੇਥੀ ਕਲੌਂਜੀ ਉਹਨੇ ਬਕਾਇਦਾ ਪਾਊਡਰ ਪੂਡਰ ਬਣਾ ਕੇ ਰੱਖਿਆ ਹੈ।